ਸ਼ਹਿਰ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਆਫ the grid gym ਦੇ ਵਿੱਚ ਕੋਈ ਵਿਅਕਤੀ ਜਿਹੜਾ ਵਰਕਆਊਟ ਕਰਨ ਦੇ ਲਈ ਇੱਥੇ ਪਹੁੰਚਿਆ ਸੀ। ਦੱਸਿਆ ਜਾ ਰਿਹਾ ਕਿ ਕੁਝ ਵਿਅਕਤੀਆਂ ਨੇ ਉਹਦੇ ਉੱਤੇ ਜਿਹੜੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਮੌਕੇ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ ਔਰ ਥਾਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਜਿਹੜੀ ਮੌਕੇ ਤੇ ਹੈ ਔਰ ਏਸੀਪੀ ਮਾਡਲ ਟਾਊਨ ਵੀ ਜਿਹੜੇ ਮੌਕੇ ਤੇ ਨੇ ਔਰ ਜਿਨ੍ਹਾਂ ਦੇ ਉੱਪਰ ਚਲਾਉਣ ਦੀ ਕੋਸ਼ਿਸ਼ ਹੋਈ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਗੋਲੀ ਚੱਲੀ ਵੀ ਹੈ ਜਾਂ ਨਹੀਂ ਚੱਲੀ ਹੈ। ਉਹਨਾਂ ਦੇ ਉੱਪਰ ਇਹ ਜਿਹੜੀ ਸ਼ੰਕਾ ਜਤਾਈ ਜਾ ਰਹੀ ਹੈ ਕਿ ਗੋਲੀ ਚੱਲੀ ਹੈ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਜਾਏਗੀ ਔਰ ਪੁਲਿਸ ਜਿਹੜੀ ਅੰਦਰ ਜਾਂਚ ਪੜਤਾਲ ਕਰ ਰਹੀ ਹੈ। ਸੋ ਮੌਕੇ ਤੇ ਜਿਹੜੇ ਕੰਪਲੇਂਟਰ ਨੇ, ਉਹ ਵੀ ਅੰਦਰ ਹੀ ਨੇ। ਸੋ ਪੁਲਿਸ ਅਧਿਕਾਰੀ ਜਿਹੜੇ ਬਾਹਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਮਾਮਲਾ ਹੈ, ਕੀ ਇਨਫੋਰਮੇਸ਼ਨ ਉਹਨਾਂ ਨੂੰ ਹੁਣ ਤੱਕ ਜਿਹੜੀ ਮਿਲੀ ਹੈ। ਸਰ, ਕੀ ਇਨਫੋਰਮੇਸ਼ਨ ਆਈ ਸੀ ਜਿਹੜਾ ਤੁਸੀਂ ਇੱਥੇ ਪਹੁੰਚੇ ਹੋ?
ਡਿਊਟੀ ਅਫਸਰ ਆਪਣੇ ਐਸਐਚਓ ਸਾਹਿਬ, ਏਸੀਪੀ ਸਾਹਿਬ ਅੰਦਰ ਹੀ ਹੈ।
ਬੋਲੇ ਕੀ ਇਤਲਾਹ ਕੀ ਮਿਲੀ ਸੀ?
ਇਨਫੋਰਮੇਸ਼ਨ ਸੀਨੀਅਰ ਅਫਸਰ ਦੇਣਗੇ ਜੋ ਵੀ ਜੋ ਵੀ ਹੈ।
ਨਹੀਂ ਸਰ, ਅਸੀਂ ਉਹ ਤੁਹਾਡੀ ਗੱਲ ਸਮਝਦੇ ਆ, ਥੋੜੀ ਬਹੁਤ ਇਤਲਾਹ।
ਸ਼੍ਰੀਮਾਨ ਜੀ।
ਸੋ ਜਿਹੜੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਸ਼ਹਿਰ jalandhar ਦੀਆਂ ਤਸਵੀਰਾਂ ਨੇ ਆ।
ਦੁੱਗਲ ਜੀ, ਹਾਂਜੀ ਦੁੱਗਲ ਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਕਾਫੀ ਪੁਲਿਸ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਜਿਹੜੇ ਇੱਥੇ ਪਹੁੰਚ ਚੁੱਕੇ ਨੇ ਔਰ ਐਸਐਚਓ ਡਿਵੀਜ਼ਨ ਨੰਬਰ ਛੇ ਔਰ ਮੌਕੇ ਤੇ ਜਿਹੜੇ ਏਸੀਪੀ ਮਾਡਲ ਟਾਊਨ ਨੇ, ਉਹ ਵੀ ਇੱਥੇ ਪਹੁੰਚੇ ਹੋਏ ਆ। ਤਸਵੀਰਾਂ ਤੁਹਾਨੂੰ jalandhar ਸ਼ਹਿਰ ਦੀਆਂ ਜਿਹੜੀਆਂ ਸਾਂਝੇ ਕਰ ਰਹੇ। ਮਾਡਲ ਟਾਊਨ ਜਿੱਥੇ ਆਫ the grid gym ਹੈ, ਉੱਥੇ ਕੋਈ ਵਿਅਕਤੀ ਵਰਕਆਊਟ ਕਰਨ ਆਇਆ ਸੀਗਾ ਤਾਂ ਉਹਦੇ ਉੱਪਰ ਜਿਹੜੇ ਕੁਝ ਵਿਅਕਤੀ ਜਿਹੜੇ ਆਂਦੇ ਨੇ, ਇੱਥੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਇਹ ਤਾਂ ਪੁਲਿਸ ਹੀ ਹੁਣ ਜਿਹੜੀ ਜਾਂਚ ਪੜਤਾਲ ਵਿੱਚ ਦੱਸੇਗੀ ਕੀ ਕਾਰਨ ਸੀ, ਕੀ ਲੜਾਈ ਝਗੜਾ ਸੀਗਾ, ਕਿਸ ਗੱਲੋਂ ਸਾਰੀ ਜਿਹੜੀ ਇਹ ਘਟਨਾ ਜਿਹੜੀ ਵਾਪਰੀ ਹੈ। ਸੋ ਦੇਖ ਸਕਦੇ ਹੋ ਅੰਦਰ ਉਹ ਕੰਪਲੇਂਟਡ ਵੀ ਵਿਅਕਤੀ ਹੈ ਜਿਹਦੇ ਉੱਪਰ ਗੋਲੀ ਚਲਾਉਣ ਦੀ ਕੋਸ਼ਿਸ਼ ਹੋਈ ਹੈ। ਉਹਨਾਂ ਨੂੰ ਜਿਹੜਾ ਜਿਹੜੇ ਮੌਕੇ ਦੇ ਏਸੀ ਮਾਡਲ ਟਾਊਨ ਨੇ, ਉਹ ਗੱਲਬਾਤ ਕਰ ਰਹੇ ਨੇ ਉਹਨਾਂ ਨਾਲ।
ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਕੰਪਲੇਂਟਰ ਨੇ ਉਹ ਏਸੀਪੀ ਮਾਡਲ ਟਾਊਨ ਮੌਕੇ ਤੇ ਪਹੁੰਚ ਚੁੱਕੇ ਨੇ, ਐਸਐਚਓ ਛੇ ਮੌਕੇ ਤੇ ਪਹੁੰਚ ਗਏ, ਪੂਰੀ ਟੀਮ ਜਿਹੜੀ ਮੌਕੇ ਤੇ ਪਹੁੰਚ ਚੁੱਕੀ ਹੈ। ਕੰਪਲੇਂਟਰ ਦੇ ਕੋਲ ਜਿਹੜਾ ਬਿਆਨ ਲਿਖੇ ਜਾ ਰਹੇ ਨੇ।
ਬਿਲਕੁਲ, ਤੁਹਾਨੂੰ ਦੱਸ ਦਈਏ ਜਿਹੜਾ ਕਿ ਕੰਪਲੇਂਟਰ ਵੱਲੋਂ ਜਿਹੜਾ ਕਿ ਹੁਣ ਆਪਣੇ ਬਿਆਨ ਜਿਹੜਾ ਕਿ ਦਰਜ ਕਰਵਾਏ ਜਾ ਰਹੇ ਐਸਪੀ ਨੇ ਜਿਹੜੇ ਬਿਆਨ ਹੁਣ ਦਰਜ ਕਰਵਾ ਰਿਹਾ ਕੰਪਲੇਂਟਰ ਦੀ, ਦੇਖ ਸਕਦੇ ਹੋ ਤਸਵੀਰਾਂ ਰਾਹੀਂ।
ਸੋ ਤੁਹਾਨੂੰ ਦੱਸ ਦਈਏ, ਮਾਮਲਾ ਜਿਹੜਾ ਹੈ xero degree model town ਦੇ ਉੱਤੇ ਜਿਹੜਾ ਆਫ ਦਾ ਗ੍ਰਿਡ
ਸੋ Gym ਦੇ ਅੰਦਰ ਤੁਹਾਨੂੰ ਦੱਸ ਦਈਏ ਕਿ ਗੋਲੀ ਚਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ।
ਸੋ ਦੇਖ ਸਕਦੇ ਹੋ ਮੌਕੇ ਤੇ ਜਿਹੜੇ ਸੀਆਈਏ ਸੀਆਈਏ ਸਟਾਫ ਔਰ ਸਪੈਸ਼ਲ ਸੈੱਲ ਤੋਂ ਵੀ ਜਿਹੜੀ ਪੁਲਿਸ ਆ ਇੱਥੇ ਜਿਹੜੀ ਫੋਰਸ ਆ ਬੁਲਾਈ
ਸੋ ਬਿਲਕੁਲ ਥਾਣਾ ਛੇ ਦੇ ਮਾਮਲਾ ਜਿਹੜਾ ਤੁਹਾਨੂੰ ਦੱਸ ਦਈਏ।
ਲਗਾਉਣ ਆਇਆ ਵਿਅਕਤੀ, ਉਹਦੇ ਉੱਤੇ ਜਿਹੜਾ ਵਾਪਸੀ ਜਾਣ ਲੱਗਿਆ ਜਿਹੜਾ ਕੀ ਹੈ ਗੋਲੀਆਂ ਚਲਾਈਆਂ ਜਾਂਦੀਆਂ।
ਗਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ jalandhar ਦੇ ਥਾਣਾ ਛੇ ਦੇ ਅਧੀਨ ਜਿੱਥੇ ਕਿ ਗੋਲੀ ਚੱਲਣ ਦੀ ਜਿਹੜੀ ਗੱਲਬਾਤ ਆ ਸਾਹਮਣੇ।
ਪਰ ਹਾਲੇ ਫਿਲਹਾਲ ਤੁਹਾਨੂੰ ਦੱਸ ਦਈਏ,
ਸੋ ਸੀਸੀਟੀਵੀ ਤੁਹਾਨੂੰ ਇੱਕ ਵਾਰੀ ਫੇਰ ਜਿਹੜੀ ਦੁਬਾਰਾ ਸਾਂਝੀ ਕਰਾਂਗੇ, ਜਿਸ ਸੀਸੀਟੀਵੀ ਦੇ ਵਿੱਚ ਉਹ ਵਿਅਕਤੀ ਜਿਹੜੇ ਨੇ ਲੜਨ ਦੇ ਲਈ ਆਏ ਸੀ ਉਹਨਾਂ ਦੀ ਦਿਖਾਓ ਜੀ।
ਸੋ ਤੁਹਾਨੂੰ ਇੱਕ ਵਾਰੀ ਫੇਰ ਤੋਂ ਜਿਹੜੀ ਸੀਸੀਟੀਵੀ ਜ਼ਰੂਰ ਦਿਖਾਣੇ ਆ। ਲਾਈਟ ਬੰਦ ਕਰ, ਲਾਈਟ ਬੰਦ ਕਰ।
ਤੁਸੀਂ ਬੰਦ ਕਰ ਦਿਓ, ਜਲਦੀ ਰਹਿੰਦੀ ਅੱਗੇ।
ਉਹ ਚਿੱਟੀ ਦਿਖ ਰਿਹਾ
ਸੋ ਇਹ ਦੇਖ ਸਕਦੇ ਹੋ ਕਿ ਵਿਅਕਤੀ ਆ ਚੁੱਕੇ ਹੈ ਜੀ ਜਿਹੜੇ ਝਗੜਾ ਕਰ।
ਉੱਡ ਗਿਆ।
ਸੋ ਜਿਹੜਾ ਵਿਅਕਤੀ ਸੇ ਉਸ ਘਟਨਾ ਦੀ ਸਾਰੀ ਸੀਸੀਟੀਵੀ ਜਿਹੜੀ ਹੈ ਸਾਡੇ ਚੈਨਲ ਤੱਕ ਜਿਹੜੀ ਪਹੁੰਚ ਚੁੱਕੀ ਹੈ ਜੀ। ਸੋ ਤੁਹਾਡੇ ਤੱਕ ਜਿਹੜੀ ਜਨਤਕ ਕੀਤੀ ਜਾ ਰਹੀ ਹੈ।
ਤਿੰਨ ਲੋਕ, ਤਿੰਨ ਲੋਕ।
ਸੋ ਹਾਂਜੀ ਸਰ, ਦੁੱਗਲ ਸਾਹਿਬ, ਕੀ ਹੋਇਆ ਕਿਸੇ ਮਾਮਲਾ ਕੀ ਪਤਾ ਲੱਗਾ ਜੀ?
ਮਾਮਲਾ ਇੱਕ ਕਾਲ ਆਈ ਸੀ ਨੌ ਵੱਜ ਕੇ ਕੁਛ ਮਿੰਟ ਤੇ।
ਜੀ।
ਉਹਦੇ ਚ ਪਤਾ ਲੱਗਾ ਸੀਗਾ ਕਿ ਦੁੱਗਲ ਜੀ ਤੁਸੀਂ ਪ੍ਰਧਾਨ ਜੇ ਤੇ ਤੁਹਾਡੇ ਇੱਥੇ ਗੋਲੀ ਚੱਲੀ ਆ ਮਾਡਲ ਟਾਊਨ। ਤੇ ਮੈਂ ਕਿਹਾ ਕੋਈ ਇਦਾਂ ਦੀ ਇਨਫੋਰਮੇਸ਼ਨ ਆਈ ਤੇ ਹੈ ਨਹੀਂ।
ਜੀ ਜੀ ਇੱਕ ਮਿੰਟ।
ਉਹ ਕਹਿੰਦੇ ਜੀ
ਹਾਂਜੀ।
ਮਾਮਲਾ ਸਮਾਂ ਸੀਗਾ ਨੌ ਵੱਜ ਕੇ ਕੁਛ ਮਿੰਟ ਦਾ।
ਅੱਛਾ ਜੀ।
ਇੱਕ ਕਾਲ ਆਈ ਸੀਗੀ ਕਿ ਤੁਹਾਡੇ ਦੁੱਗਲ ਜੀ ਇੱਥੇ ਪ੍ਰਧਾਨ ਜੀ ਗੋਲੀ ਚੱਲੀ ਹੈਗੀ ਆ। ਮੈਂ ਕਿਹਾ ਕੋਈ ਇਦਾਂ ਦੀ ਇਨਫੋਰਮੇਸ਼ਨ ਤੇ ਆਈ ਨਹੀਂ ਹੈਗੀ।
ਅੱਛਾ ਜੀ।
ਉਹ ਕਹਿੰਦੇ ਜੀ ਪਤਾ ਲੱਗਾ ਆ ਕਿ ਸਟਾਰਬਕਸ ਦੇ ਲਾਗੇ ਗੋਲੀ ਚੱਲੀ ਹੈ। ਤੇ ਜਦੋਂ ਇੱਥੇ ਮੌਕੇ ਤੇ ਆਏ ਆ ਤੇ ਜੋ ਡਿਵੀਜ਼ਨ ਨੰਬਰ ਛੇ ਤੋਂ ਇੰਸਪੈਕਟਰ ਸਾਹਿਬ ਵੀ ਇੱਕ ਸਾਰੀ ਟੀਮ ਉਹਨਾਂ ਦੀ ਆਈ ਸੀ, ਏਸੀਪੀ ਮੈਡਮ ਆਏ ਹੋਏ ਸੀਗੇ। ਤੇ ਜਦੋਂ ਦੇਖਿਆ ਤੇ ਜਦੋਂ ਉੱਪਰ ਜਾ ਕੇ ਦੇਖਿਆ ਤੇ ਜੋ ਸਿਮਰਨਜੀਤ ਸਿੰਘ ਹੈਗੇ ਨੇ, ਆਦਰਸ਼ ਨਗਰ ਰਹਿੰਦੇ ਨੇ, ਆਰਟੀਆਈ ਐਕਸਪਰਟ, ਠੀਕ ਹੈ, ਉਹ ਸੀਗੇ। ਤੇ ਉਹਨਾਂ ਦੱਸਿਆ ਕਿ ਮੈਂ ਉੱਪਰੋਂ Gym ਲਾ ਕੇ ਜਾ ਰਿਹਾ ਸੀਗਾ ਤੇ ਜਦੋਂ ਆਪਣੀ ਗੱਡੀ ਦੇ ਲਾਗੇ ਪਹੁੰਚਿਆ ਆ, ਉਧਰੋਂ ਜੋ ਲੜਕਾ ਇੱਕ ਆਇਆ ਆ, ਉਹਦੇ ਹੱਥ ਵਿੱਚ ਇੱਕ ਬੈਗ ਸੀਗਾ, ਜੋ ਉਹਨਾਂ ਨੇ ਫੁਟੇਜ ਵੀ ਦਿਖਾਈ ਹੈ। ਤੇ ਉਹਨੇ ਗੋਲੀ ਜੋ ਕਿ ਆਪਣਾ ਰਿਵਾਲਵਰ ਹੈਗਾ ਆ, ਠੀਕ ਹੈ, ਉਹਨਾਂ ਤਾਨਿਆ ਵੀ ਆ ਤੇ ਗੋਲੀਆਂ ਜਿਹੜੀਆਂ ਆ ਮਿਸਫਾਇਰ ਹੋਏ ਹੈਗੇ ਨੇ। ਤੇ ਇਹ ਜਦੋਂ ਉੱਪਰ ਕਹਿੰਦੇ ਮੈਂ ਚੜ੍ਹ ਰਿਹਾ ਸੀਗਾ, ਜੋ ਫੁਟੇਜ ਦੱਸਿਆ ਗਿਆ, ਠੀਕ ਹੈ, ਤੇ ਮੈਂ ਉੱਥੇ ਇੱਕਦਮ ਡਿੱਗਾ ਪਹਿਲਾਂ, ਠੀਕ ਹੈ, ਤੇ ਉਹ ਬੰਦਾ ਥੋੜੀ ਦੇਰ ਅੱਗੇ ਤੱਕ ਪਿੱਛੇ ਆਇਆ, ਉਹਦੇ ਹੱਥ ਵਿੱਚ ਇੱਕ ਬੈਗ ਫੜਿਆ ਹੋਇਆ ਸੀਗਾ, ਬੈਗ ਦੇ ਵਿੱਚ ਪਤਾ ਨਹੀਂ ਕੀ ਸੀਗਾ।
ਅੱਛਾ ਜੀ ਸਰ, ਕੋਈ ਰੰਜਿਸ਼ ਵਗੈਰਾ ਸਾਹਮਣੇ ਆਈ ਜਾਂ ਕੀ ਗੱਲਬਾਤ ਆ?
ਸਰ ਜੋ ਉਹ ਕਹਿ ਰਹੇ ਨੇ ਕਿ ਮੈਨੂੰ ਫੈਬਰੀ ਮਹੀਨੇ ਦੇ ਵਿੱਚ ਇੱਕ ਸਵੇਰੇ ਜੋ ਕਿ ਥ੍ਰੈਟ ਕਾਲ ਆਈ ਸੀਗੀ ਕਿ Gym ਦਾ ਜੋ ਮੈਂ ਸਵੇਰੇ ਆਉਂਦਾ ਸੀਗਾ ਜਿੱਦਾਂ ਛੇ ਵਜੇ ਤੋਂ ਸੱਤ ਵਜੇ ਤੱਕ, ਤੇ ਉਹਨਾਂ ਨੇ ਕਿਹਾ ਸੀਗਾ ਕਿ ਸੱਤ ਵਜੇ ਜੋ ਕਿ Gym ਦੀ ਮੇਰੀ ਪੂਰੀ ਰੈਕੀ ਕਰਕੇ, ਤੇ ਪਿੱਛੇ ਤੁਹਾਡੇ ਪੱਤਰਕਾਰਾਂ ਨੇ ਇੱਕ ਖਬਰ ਵੀ ਲੱਗੀ ਸੀਗੀ ਕਿ ਸਿਮਰਨਜੀਤ ਨੂੰ ਇੱਦਾਂ ਤੇ ਇੱਕ ਐਡਵੋਕੇਟ ਨੂੰ ਜੋ ਮਾਰਨ ਦੇ ਲਈ ਆਏ ਸੀਗੇ ਬੰਦੇ।
ਹੂੰ ਜੀ ਹੂੰ
ਠੀਕ ਹੈ, ਇਹ ਆਫ the grid Gym ਹੈ ਜੀ ਇੱਥੇ ਮਾਡਲ ਟਾਊਨ ਮੇਨ ਮਾਰਕੀਟ ਦੇ ਵਿੱਚ ਸਟਾਰਬਕਸ ਦੇ ਨਾਲ,
ਸਰ, ਕਿਹੜਾ Gym ਆ ਜਿੱਥੇ ਆਏ ਸੀ?
ਜਿਹੜੀ ਥ੍ਰੈਟ ਕਾਲ ਆਈ ਸੀਗੀ, ਉਹਦੀ ਕੰਪਲੇਂਟ ਲਿਖਾਈ ਇਹਨਾਂ ਨੇ ਪਹਿਲੇ?
ਮਿਕ ਬੇਕਰ ਦੇ ਨਾਲ। ਅਹ ਮੇਰਾ ਖਿਆਲ ਹੈ ਜੀ ਲਿਖਾਈ ਹੋਏਗੀ, ਮੈਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦਾ। ਮੈਂ ਤੇ ਭਾਜੀ ਅਹ ਇੱਥੇ ਆਇਆ ਹੈਗਾ ਆ, ਮਤਲਬ ਕਹਿਣ ਦਾ ਕਿ ਪ੍ਰਧਾਨ ਹੋਣ ਦੇ ਨਾਤੇ, ਠੀਕ ਹੈ, ਚੰਗੇ ਬੰਦੇ ਤੇ ਵੀ ਜਾਣਾ ਪੈਂਦਾ, ਮਾੜੇ ਬੰਦੇ ਤੇ ਵੀ ਜਾਣਾ ਪੈਂਦਾ,
ਐਜ਼ ਏ ਪ੍ਰਧਾਨ ਤੁਸੀਂ ਇੱਥੇ ਆਏ ਹੋ ਸਾਰਾ ਮਾਮਲਾ ਦੇਖਣ ਵਾਸਤੇ ਜੀ ਜੀ
ਐਜ਼ ਏ ਪਰ
ਹਰ ਬੰਦੇ ਤੇ ਜਾਣਾ ਪੈਂਦਾ ਹੈਗਾ ਆ। ਇਸ ਕਰਕੇ ਚਲੋ ਆਪਣਾ ਵਾਕਫਕਾਰ ਵੀ ਹੈਗੇ ਨੇ, ਇਸ ਕਰਕੇ ਵੀ ਆਏ ਆ। ਜਦੋਂ ਆ ਕੇ ਪਤਾ ਲੱਗਾ ਕਿ ਸਿਮਰਨਜੀਤ ਸਿੰਘ ਤੇ ਗੋਲੀ ਜੋ ਚੱਲੀ ਹੈਗੀ ਹੈ, ਠੀਕ ਹੈ, ਗੋਲੀ ਚੱਲੀ ਨਹੀਂ, ਮਤਲਬ ਕਹਿਣ ਦਾ ਕਿ ਉਸ ਕੋਸ਼ਿਸ਼ ਕੀਤੀ ਗਈ
ਕੀ ਕੋਸ਼ਿਸ਼ ਕੀਤੀ ਸੀਗੀ?
ਮਿਸ ਹੋ ਗਈ ਗੋਲੀ।
ਹੈਗੀ ਹੈ, ਮਿਸ ਹੋ ਗਈ ਹੈ ਗੋਲੀ। ਇਹ ਚੀਜ਼ ਸੀ, ਅਮ ਗੋਲੀ ਮਿਸ ਹੋ ਗਈ ਹੈ ਜੀ।
ਮਤਲਬ ਤੋਂ ਫਾਇਰ ਹੋਇਆ ਜਾਂ ਅ, ਵੈਸੇ ਹੀ ਮਿਸ ਹੋ ਗਈ ਗੋਲੀ?
ਤੇ ਉਹਨਾਂ ਨੇ ਦੱਸਿਆ ਕੁਝ ਕਿ ਉਹਨਾਂ ਦੀ ਰੰਜਿਸ਼ ਕਿਸ ਨਾਲ ਹੈ ਜਾਂ ਕਿੱਦਾਂ?
ਅ, ਰੰਜਿਸ਼ ਉਹ ਕਹਿੰਦੇ ਕਿ ਮੈਨੂੰ ਪਹਿਲਾਂ ਵੀ ਥ੍ਰੈਟ ਕਾਲਾਂ ਜੋ ਅਮਰੀਕਾ ਤੋਂ ਆਈਆਂ ਹੈਗੀਆਂ ਨੇ, ਕਿਸੇ ਨੇ ਸੁਪਾਰੀ ਦੇ ਕੇ ਅੱਗੇ ਵੀ ਮੈਨੂੰ ਤੇ ਹਮਲੇ ਕਰਵਾਏ ਹੈਗੇ ਨੇ, ਠੀਕ ਹੈ ਨਾ, ਤੇ ਮੈਨੂੰ ਲੱਗਦਾ ਆ ਕਿ ਮੈਨੂੰ ਉਹੀ ਬੰਦੇ ਹੋਣਗੇ, ਠੀਕ ਹੈ ਨਾ।
ਜੀ। ਹੂੰ ਅੱਛਾ, ਉਹਨਾਂ ਦੀ ਆਸ਼ੰਕਾ ਜਿਹੜੀ ਜਤਾ ਰਹੇ ਨੇ ਉਹ।
ਹਾਂ, ਜੋ ਕਿ ਉਦੋਂ ਦੱਸਿਆ।
ਸੀਸੀਟੀਵੀ 'ਚ ਚਿਹਰਾ ਨਜ਼ਰ ਆ ਰਿਹਾ ਜਾਂ ਢੱਕਿਆ ਹੋਇਆ ਚਿਹਰਾ?
ਅ, ਜਿਹੜਾ ਚਿਹਰਾ ਨਜ਼ਰ ਆ ਰਿਹਾ ਜੀ, ਅ, ਉਹਦੇ ਚ ਉਹਨੇ ਕੈਪ ਪਾਈ ਹੋਈ ਹੈ ਬੰਦੇ ਨੇ, ਠੀਕ ਹੈ, ਕੈਪ ਪਾਈ ਹੋਈ ਹੈ ਤੇ ਜਿਹੜੀ ਕੈਪ ਪਈ ਹੈਗੀ ਆ ਤੇ ਅੱਗੇ ਨੂੰ ਆਇਆ ਵੀ ਹੈਗਾ ਆ, ਹੱਥ 'ਚ ਨੇ।
ਅੱਛਾ ਜੀ।
ਉਹਦਾ ਮੂੰਹ ਤਾਂ ਨੀ ਢੱਕਿਆ ਉਹਨੇ ਉਹਦੇ ਚ?
ਨਹੀਂ, ਮੂੰਹ ਨਹੀਂ ਢੱਕਿਆ ਹੈਗਾ, ਕੋਈ ਮੌਕੀ ਕੈਪ ਨਹੀਂ ਹੈਗੀ, ਕੋਈ ਇਦਾਂ ਦੀ ਚੀਜ਼ ਨਹੀਂ ਹੈਗੀ।
ਜੀ।
ਮੈਰੂਨ ਕਲਰ ਦੀ ਉਹਨੇ ਸ਼ਰਟ ਵੀ ਪਾਈ ਹੋਈ ਹੈ।
ਇੱਕ ਸੀਸੀਟੀਵੀ ਦੇਖਣ ਨੂੰ ਮਿਲਿਆ ਕਿ ਅ, ਲੜਕਾ ਇੱਕ ਲੜਕਾ ਜਿਹੜਾ ਪਿੱਛੇ ਤੱਕ ਉਹਦੇ ਉੱਪਰ ਪੌੜੀ ਚੜ੍ਹ ਕੇ ਗਿਆ। ਇਹ Gym ਤੱਕ ਗਿਆ ਸੀਗਾ, ਹੱਦ ਰਾਜ ਮੁੜ ਗਿਆ?
ਨਹੀਂ, ਅ, ਪੁਲਿਸ ਪਾਰਟੀਆਂ ਸਾਰੀਆਂ ਇੱਥੇ ਆਈਆਂ ਹੋਈਆਂ ਨੇ ਤੇ ਉਹਨਾਂ ਨੇ ਆਪਣੇ ਮਾਧਿਅਮ ਦੇ ਨਾਲ ਜੋ ਚੈੱਕ ਕਰ ਲੈਣਾ ਹੈਗਾ ਆ ਤੇ ਆਪ ਜੀ ਨੂੰ ਉਹਨਾਂ ਨੇ ਸਾਰਾ ਐਕਸਪਲੇਨ ਕਰ ਹੀ ਦੇਣਾ ਹੈਗਾ ਆ।
ਇੱਕ ਦੂਜੇ
ਸੋ ਜਿਨ੍ਹਾਂ ਦੇ ਉੱਪਰ ਜਿਹੜੀ ਕੋਸ਼ਿਸ਼ ਕੀਤੀ ਗੱਲਬਾਤ, ਸਰ ਕੀ ਹੋਇਆ ਕੀ ਸੀਗਾ, ਮਾਮਲਾ ਕੀ ਹੋਇਆ ਸੀਗਾ?
ਸੋ ਗੱਲਬਾਤ ਕਰ ਸਰ, ਕੀ ਮੈਟਰ ਕੀ ਸੀ, ਕੌਣ ਸੀ ਮੁੰਡਾ?
ਇੱਧਰ ਆਇਓ ਸਾਈਡ ਤੇ ਮਾੜਾ।
ਜੀ ਜੀ
ਇਦਾਂ ਹੈਗਾ, ਇੱਕ ਇੱਕ ਮਈ ਦੀ ਪਹਿਲੇ ਥ੍ਰੈਟ ਆਈ ਹੋਈ ਹੈ
ਜੀ
ਹਾਂਜੀ।
ਕਿ ਤੁਹਾਨੂੰ ਗੋਲੀ ਮਾਰਨੀ ਹੈ।
ਭਾਜੀ, ਕੀ ਨਾਮ ਕੀ ਹੈ ਪਹਿਲੇ ਤਾਂ ਦੱਸ ਦਿਓ।
ਮੇਰਾ ਸਿਮਰਨਜੀਤ ਸਿੰਘ।
ਸਿਮਰਨਜੀਤ ਜੀ, ਕੀ ਗੱਲ ਹੋਈ ਸੀਗੀ?
ਥ੍ਰੈਟ ਆਈ ਹੋਈ ਮੈਨੂੰ ਇੱਕ ਮਈ ਦੀ ਕਿ ਤੈਨੂੰ ਗੋਲੀ ਮਾਰਨੀ ਹੈ।
ਜੀ ਜੀ
It is in the notice of the police officials. ਸਾਰੇ ਸੀਨੀਅਰਾਂ ਦੇ ਵੀ ਧਿਆਨ ਚ ਲਿਆਤਾ ਸੀਗਾ ਕਿ ਆਹ ਥ੍ਰੈਟ ਹੈਗੀ ਆ। ਇੱਕ ਬੰਦਾ ਇਹਨਾਂ ਨੇ ਰਾਉਂਡ ਅਪ ਕਰਕੇ ਇੱਕ ਮਈ ਨੂੰ ਫੜਿਆ ਵੀ ਸੀ, ਜਿਹੜਾ ਕਹਿੰਦਾ ਸੀ ਸਾਨੂੰ ਸੁਪਾਰੀ ਮਿਲੀ ਤੁਹਾਡੀ ਮਾਰਨ ਦੀ।
ਜੀ।
ਅੱਛਾ ਜੀ।
ਉਸ ਤੋਂ ਬਾਅਦ ਇਹ ਸਾਰਿਆਂ ਦੇ ਧਿਆਨ 'ਚ ਹੈਗਾ ਸੀ ਮੈਟਰ ਕਿ ਮੈਨੂੰ ਗੋਲੀ ਕਿਸੇ ਟਾਈਮ ਵੀ ਮਾਰ ਸਕਦੇ ਨੇ। ਉਹ ਹੁਣ ਅੱਜ ਬੰਦੇ ਆਏ ਆ, ਮੈਂ ਜਿੰਮ ਤੋਂ ਥੱਲੇ ਉਤਰਿਆ ਜਦੋਂ, ਉਹਨਾਂ ਨੇ ਮੇਰੇ ਤੇ ਫਾਇਰ ਫੁਰ ਕੀਤੇ ਆ, ਮਿਸ ਫਾਇਰ ਹੋ
ਕਿੰਨਾ ਕਿੰਨਾ ਵੱਲੋਂ ਜਿਹੜੀ ਹੈ
ਸਰ ਹੈ ਕੌਣ ਆ ਵਿਅਕਤੀ, ਕੌਣ
ਗਿਆ ਜੀ।
ਹੈ ਕੌਣ ਬੰਦੇ?
ਆ ਉਹ?
ਦੇਖੋ, ਇਦਾਂ this is a vague threat, ਇਦਾਂ ਕੁਝ ਨਹੀਂ ਪਤਾ।
ਹੂੰ
ਉਹ ਇੱਕ ਐਫ ਆਈ ਆਰ ਦਰਜ ਹੈਗੀ ਹੈ, ਜਿਹੜਾ ਪਹਿਲੇ ਬੰਦਾ ਰਾਉਂਡ ਅਪ ਕੀਤਾ ਸੀ,
ਜੀ।
ਸਰ, ਕਿੰਨੇ ਕਿੰਨੇ ਫਾਇਰ ਹੋਏ ਆ?
ਉਹਦਾ ਕੋਈ ਡਿਸਕਲੋਜ਼ਰ ਸੀ ਨਹੀਂ, ਕਾਲ ਨਹੀਂ ਆਈ।
ਕਾਲ ਵਗੈਰਾ ਆਈ ਸੀ ਤੁਹਾਨੂੰ ਥ੍ਰੈਟ ਦੀ? ਕਾਲ ਆਈ ਸੀ ਉਹਦੇ?
ਬੰਦਾ ਰਾਉਂਡ ਅਪ ਹੋਇਆ ਸੀਗਾ, ਉਹਨੇ ਕਿਹਾ ਸੀ ਕਿ ਅਸੀਂ ਮਾਰਨ ਆਏ।
ਜੀ,
ਸਰ, ਕਿੰਨੇ ਫਾਇਰ ਹੋਏ ਨੇ ਅੱਜ?
ਦੇਖੋ, ਤਿੰਨ ਮਿਸਫਾਇਰ ਹੋਏ ਨੇ।
ਅੱਛਾ ਜੀ।
ਨੌਂ ਐਮ ਐਮ ਦੀ ਪਿਸਟਲ ਸੀ, ਪਿਸਟਲ ਸੀਗੀ, ਮੈਗਜ਼ੀਨ ਲੋਡ ਕਰ ਕੀਤੀ ਉਹਨੇ ਕਾਫੀ ਵਾਰੀ। ਮੈਂ ਬਹੁਤ ਭੱਜ ਕੇ ਆਪਣੀ ਜਾਨ ਬਚਾਈ ਹੈ, ਅਦਰਵਾਈਜ਼ ਮੈਂ ਦੋ ਜਣੇ ਸੀ।
ਕਿੰਨੇ ਲੜਕੇ ਸੀਗੇ ਸਰ ਜੀ? ਅੱਛਾ, ਦੋ ਜਣੇ ਸੀ। ਆਏ ਕਿੱਦਾਂ, ਗੱਡੀ 'ਚ ਆਏ?
ਇਹ ਨਹੀਂ ਦੇਖਿਆ ਗਿਆ।
ਅੱਛਾ ਜੀ। ਤੇ ਤੁਸੀਂ ਸਰ, ਤੁਸੀਂ ਆਪਣੀ ਵਾਪਸ ਭੱਜ ਕੇ, ਸੀਸੀਟੀਵੀ ਆਈ, ਭੱਜ ਕੇ ਵਾਪਸ ਜਾਨ ਬਚਾਈ।
ਰੇਕੀ ਸੀਗੀ ਜੀ, ਰੇਕੀ ਦਸ ਜਾਨ ਬਚਾਈ।
ਉਹ ਉੱਪਰ ਤੱਕ ਵੀ ਉੱਪਰ ਤੱਕ ਵੀ ਗਏ ਆ, ਉਹ
ਕੋਈ ਗੱਡੀ ਨੰਬਰ ਪਤਾ ਕਾਹਦੇ ਸੀ ਆਈ ਸੀ ਮੋਟਰ?
ਪੌੜੀਆਂ ਚੜੇ ਜੀ, ਪੌੜੀਆਂ।
ਪੌੜੀਆਂ ਚੜੇ ਨੇ।
ਹਾਂਜੀ ਹਾਂਜੀ।
ਸਥਿਤੀ ਨੂੰ ਕਿਵੇਂ ਦੇਖਦੇ ਸਰ, jalandhar ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਸ ਬਾਰੇ ਦੇਖੋ, this is not a right time to comment on the law and order or C P, ਠੀਕ ਹੈ ਨਾ ਜੀ?
ਹੂੰ
ਸੋ ਆਹ ਇਨਸੀਡੈਂਟ ਹੈ ਜਿਹੜਾ।
ਜਿਹੜੀ ਜਿਹੜੀ ਤੁਹਾਨੂੰ ਉਹ ਆਈ ਹੈ, ਕੋਈ ਰਿਕਾਰਡਿੰਗ ਹੈ ਤੁਹਾਡੇ ਕੋਲ, ਜਿਹੜੀ ਕੋਈ ਥ੍ਰੈਟ ਕਾਲ ਆਈ ਜਿਹੜੀ ਪਿਛਲੀ ਵਾਰੀ?
ਕਿਉਂਕਿ ਸਰ ਸਮਾਂ ਵੀ ਵੇਖਿਆ ਨੌ ਤੋਂ ਸਾਢੇ ਨੌ ਤੋਂ ਜ਼ਿਆਦਾ ਸਮਾਂ ਨਹੀਂ।
ਨਹੀਂ ਨਹੀਂ, it is in the notice of police.
ਹੂੰ
ਇੱਕ ਬੰਦਾ ਰਾਉਂਡ ਅਪ ਕੀਤਾ, ਉਹਦੇ ਕੋਲ ਪਿਸਟਲ ਤਿੰਨ ਬਰਾਮਦ ਹੋਏ, ਰੌਂਦ ਬਰਾਮਦ ਹੋਏ ਸੀ।
ਕਿਹੜੇ ਥਾਣੇ ਸਰ ਕੰਪਲੇਂਟ ਹੋਈ ਹੈ, ਕਿਹੜੇ ਥਾਣੇ ਨੇ ਰਾਉਂਡ ਅਪ ਕੀਤਾ?
ਇਹ ਪਰਚਾ ਮਕਸੂਦਾਂ ਦਾ ਹੈਗਾ।
ਮਕਸੂਦਾ। ਸੋ ਮੌਕੇ ਤੇ ਏਸੀਪੀ ਮਾਡਲ ਟਾਊਨ ਜਿਹੜੇ ਆਏ ਨੇ, ਗੱਲਬਾਤ ਕਰਦੇ ਮੈਡਮ ਦੇ ਨਾਲ ਵੀ।
ਹਾਂ, ਉਹਨੇ ਉਦੋਂ ਮੈਨੂੰ
ਮੰਨ ਉਹਨਾਂ ਤੋਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਮਾਮਲਾ ਕੀ ਹੈ ਸਾਰਾ, ਦੱਸ ਦਿਓ ਮਾੜਾ ਜਿਹਾ।
ਇੱਕ ਇੱਕ
ਅੱਜ ਜੀ ਮਾਡਲ ਟਾਊਨ ਦੇ ਏਰੀਆ ਵਿੱਚ ਛੇ ਨੰਬਰ ਥਾਣੇ 'ਚ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਇੱਥੇ ਸਟਾਰਬਕਸ ਦੇ ਲਾਗੇ ਜਿਹੜਾ Gym ਹੈ ਜੀ, ਉੱਥੇ ਫਾਇਰਿੰਗ ਹੋਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇੱਥੇ ਇੱਕ ਬੰਦਾ ਸੁਖਪ੍ਰੀਤ ਸਿੰਘ ਆਪਣਾ Gym ਜਾਂਦੇ ਸੀ ਤੇ ਰਾਤੀ ਸਵਾ ਨੌ ਦਾ ਟਾਈਮ ਸੀ ਜਦੋਂ ਉਹ ਵਾਪਸੀ ਆਪਣੀ ਸਿਮਰਨਜੀਤ, ਸੌਰੀ।
ਮੈਮ, ਸੁਖਪ੍ਰੀਤ ਕੇ ਸਿਮਰਨਜੀਤ? ਜੀ ਜੀ।
ਹਾਂਜੀ, ਤੇ ਉਹ ਵਾਪਸੀ 'ਚ ਆਪਣੀ ਗੱਡੀ 'ਚ ਜਦੋਂ ਬਹਿ ਰਹੇ ਸੀ ਤਾਂ ਇੱਕ ਬੰਦੇ ਨੇ ਉਹਨਾਂ ਤੇ ਪਿਸਟਲ ਕੱਢ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਟ ਉਹ ਫਾਇਰ ਮੁਕੰਮਲ ਨਹੀਂ ਹੋਇਆ, ਮਿਸਫਾਇਰ ਹੋਇਆ ਜੀ। ਤੇ ਇਹ
ਮੈਮ, ਕੰਪਲੇਂਟੈਂਟ ਨੇ ਕੀ ਨਾਮ ਵਗੈਰਾ ਕੀ ਲਿਖਾਏ, ਕੌਣ ਵਿਅਕਤੀ ਨੇ ਉਹ?
ਮੈਮ, ਕੀ ਕਾਰਨ ਕੀ ਲੱਗਾ ਪਤਾ ਦੱਸੋ?
ਜੀ, ਹਜੇ ਉਹ ਉਹਨਾਂ ਦੇ ਬਿਆਨ ਲੈਣ ਲੱਗੇ ਹਾਂ ਅਸੀਂ ਤੇ ਕਾਰਨ ਉਹਨਾਂ ਦੇ ਅਕੋਰਡਿੰਗ ਕੀ ਪਹਿਲਾਂ ਵੀ ਉਹਨਾਂ ਨੂੰ ਥ੍ਰੈਟਸ ਆਈਆਂ ਨੇ, ਉਹ ਚੀਜ਼ਾਂ this is the part of investigation, we'll verify.
ਇੱਕ ਚੀਜ਼ ਇਹ ਵੀ ਸਾਹਮਣੇ ਆਈ, ਕਹਿੰਦੇ ਕਿ ਪਹਿਲਾਂ ਵੀ ਮਕਸੂਦਾ ਥਾਣੇ ਦੇ ਵਿੱਚ ਆਲਰੇਡੀ ਕੰਪਲੇਂਟ ਦਰਜ ਹੈ ਜੀ।
ਸੀਸੀਟੀਵੀ ਸੀਸੀਟੀਵੀ
ਹਾਂਜੀ, ਉਹ ਸਾਰਾ ਕੁਝ ਜੀ ਦੇਖਣ ਵਾਲਾ ਹੈ ਤੇ ਤੁਹਾਡੇ ਤੱਕ ਸਾਰੀ ਇਨਫੋਰਮੇਸ਼ਨ ਪਹੁੰਚਾਈ ਜਾਏਗੀ।
ਮੈਡਮ, ਕਿੰਨੇ ਫਾਇਰ ਹੋਏ ਨੇ?
ਉਹ ਤੁਸੀਂ ਦੇਖੀ ਉਹ?
ਸੀਸੀਟੀਵੀ ਫੁਟੇਜ ਦੇਖੀ ਹੈ ਜੀ, ਉਹਦੇ ਚ ਦੋ ਬੰਦੇ ਦਿਖੇ ਵੀ ਨੇ ਬਟ ਆਈਡੈਂਟੀਫਾਈ ਨਹੀਂ ਹੋ ਪਾਏ, ਨਾ ਹੀ ਇਹਨਾਂ ਨੇ ਕੋਈ ਆਈਡੈਂਟੀਫਾਈ ਕੀਤੇ ਜੀ।
ਇੱਕ ਉਹਨਾਂ ਦਾ
ਮੈਡਮ, ਮਿਸ ਫਾਇਰ ਕਿੰਨੇ ਹੋਏ ਨੇ? ਫਾਇਰ ਕਿੰਨੇ ਹੋਏ ਨੇ?
ਮੈਮ, ਦੋ ਕਹਿੰਦੇ ਰੌਂਦ ਵੀ ਲੱਭੇ ਆ।
ਦੋ ਹੋਏ, ਹਾਂਜੀ ਹਾਂਜੀ
ਮੈਮ, ਰੋਂਦ ਲੱਭੇ, ਪਤਾ ਲੱਗਾ ਵੈਪਨ ਵਗੈਰਾ ਕਿਹੜਾ ਸੀਗਾ ਜੀ?
ਇੱਕ ਮੈਮ, ਉਹਨਾਂ ਦਾ ਕਹਿਣਾ ਕਿ ਜਿਹੜੇ ਪਹਿਲੇ ਜਿਹੜਾ ਅ, ਬੰਦਾ ਅਰੈਸਟ ਕੀਤਾ ਸੀਗਾ, ਉਹੀ ਤੇ ਬੰਦਾ ਨਹੀਂ ਵਿੱਚ ਹੈਗਾ ਇਨਵੋਲਵ?
ਜੀ, ਉਹ ਚੀਜ਼ ਫਿਰ ਵੈਰੀਫਾਈ ਕਰਾਂਗੇ। ਹੁਣ ਤੇ ਆਪਾਂ ਇਹੀ ਦੇਖ ਰਹੇ ਹਾਂ ਕਿ ਦੋ ਟੀਮਸ ਬਣਾ ਕੇ ਬੈਕਵਰਡ ਫਾਰਵਰਡ ਲਿੰਕੇजेस ਸਾਰੇ ਦੇਖਾਂਗੇ ਜੀ, ਕੈਮਰਾ ਚੈੱਕ ਕਰਾਂਗੇ ਕਿ ਕਿੱਥੋਂ ਇਹ ਬੰਦੇ ਆਏ ਨੇ ਤੇ ਉਹਨਾਂ ਨੂੰ ਫਿਰ ਅਰੈਸਟ ਕਰਕੇ ਅੱਗੇ ਦੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਮੈਮ, ਥਾਣੇ ਦੀ ਕੁਛ ਹੀ ਦੂਰੀ ਤੇ ਘਟਨਾ ਸਾਰੀ ਵਾਪਰ ਗਈ ਹੈ, ਉਤੋਂ ਪੋਸ਼ ਇਲਾਕਾ, ਸਾਰੀ ਮਾਰਕੀਟ ਚਹਿਲ ਪਹਿਲ ਲਈ ਕੋਈ ਜ਼ਿਆਦਾ ਸਮਾਂ ਵੀ ਨਹੀਂ ਹੋਇਆ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, jalandhar ਦਾ ਲਾਅ ਐਂਡ ਆਰਡਰ?
ਜੀ। ਇਹ ਹੁਣ ਕ੍ਰਾਈਮ ਤੇ ਹਰ ਪਾਸੇ ਹੁੰਦਾ ਹੀ ਹੈ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਕ੍ਰਾਈਮ ਹੋ ਰਿਹਾ ਉਹਨੂੰ ਡਿਟੈਕਟ ਕਰਕੇ ਤੇ ਉਹਨੂੰ ਇਨਵੈਸਟੀਗੇਟ ਕੀਤਾ ਜਾਵੇ।
ਆਮ ਲੋਕਾਂ ਨੂੰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਡਰ ਪੈਦਾ ਹੋ ਜਾਂਦਾ ਜੀ ਜਦੋਂ ਇੱਦਾਂ ਦੀ ਘਟਨਾ ਹੋ ਜਾਏ ਆਸ-ਪਾਸ?
ਜੀ, ਸਾਰਿਆਂ ਨੂੰ ਇਹੀ ਮੇਰਾ ਮੈਸੇਜ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ। Jalandhar Police is always there for their safety and if there is any issue, they can contact us on one one two. Thank you.
ਠੀਕ।
Thank you.
So ਏਸੀਪੀ ਮਾਡਲ ਟਾਊਨ ਜਿਹੜੇ ਨੇ, ਉਹਨਾਂ ਦਾ ਬਿਆਨ ਸਾਹਮਣੇ ਆ ਗਿਆ ਜੀ।
ਬਿਲਕੁਲ।
ਦਿਖਾ ਰਹੇ ਹਾਂ ਜਿੱਥੇ ਇੱਕ
ਏਸੀਪੀ ਮਾਡਲ ਟਾਊਨ ਜਿਹੜੇ ਨੇ, ਉਹਨਾਂ ਦਾ ਬਿਆਨ ਸਾਹਮਣੇ ਆਇਆ। ਆਫ the great gym ਦੇ ਬਾਹਰ ਜਿਹੜੀ ਗੋਲੀ ਚੱਲਣ ਤੋਂ ਬਾਅਦ ਘਟਨਾ ਸਥਲ ਦੀ ਪੂਰੀ।